ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੇਰਾ ਨਾਮ ਜਿਉਣਾ, ਤੁਸੀਂ ਦੇਖ ਰਹੇ ਹੋ the happiest couple. ਕੱਲ੍ਹ ਤੁਸੀਂ ਦੇਖਿਆ ਸੀ ਪਾਲਕੀ ਸਾਹਿਬ ਨੂੰ ਲੈ ਕੇ ਗਏ ਸੀ ਪੂਰੇ ਆਪਣੇ ਪਿੰਡ ਦੀ ਫਿਰਨੀ ਦੇ ਉੱਪਰ, ਹਨਾ। ਤੇ ਹੁਣ ਪਾਲਕੀ ਸਾਹਿਬ ਜਿਹੜੀ ਦਰਬਾਰ ਸਾਹਿਬ ਨੇ ਆਰੰਭ ਹੋ ਚੁੱਕਿਆ ਅਖੰਡ ਪਾਠ ਸਾਹਿਬ ਦਾ। ਜੇ ਤੁਹਾਨੂੰ ਦੱਸਿਆ ਸੀ ਪਟਿਆਲੇ ਤੋਂ ਰਾਜਪੁਰੇ ਵਾਲੀ ਰੋਡ ਹੈ ਜਿਹੜੀ, ਰਾਜਪੁਰੇ ਤੋਂ ਪਟਿਆਲੇ ਜਾਂਦੇ ਆ, ਉਹਦੇ ਵਿੱਚ ਜਸਦੇਵ ਸਿੰਘ ਸੰਧੂ ਕਾਲਜ ਆਉਂਦਾ ਕੌਲੀ ਪਿੰਡ ਵਿੱਚ। ਉਸ ਦੇ ਉੱਪਰ ਸਾਡੇ ਪਿੰਡ ਦਾ ਲੰਗਰ ਹੈਗਾ। ਸ਼ਹੀਦੀ ਜੋੜ ਮੇਲੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇੱਥੇ ਲੰਗਰ ਚਲਾਇਆ ਗਿਆ ਤੇ ਨਾਲ ਹੀ ਅਖੰਡ ਪਾਠ ਸਾਹਿਬ ਦਾ ਆਰੰਭ ਹੋਇਆ। ਮੈਂ ਵੀ ਚੱਲਿਆ ਉੱਥੇ, ਨੇੜੇ ਤੇੜੇ ਵਾਲੇ ਜ਼ਰੂਰ ਪਹੁੰਚਿਓ। 3 ਦਿਨ ਦਾ ਲੰਗਰ ਹੈ, 25, 26, 27 ਦਾ।
ਇਸ ਜਗ੍ਹਾ ਦੇ ਉੱਪਰ ਗੱਡੀਆਂ ਨੂੰ ਰੋਕ ਰਹੇ ਹਾਂ ਆਪਾਂ, ਕਿਉਂਕਿ ਗੱਡੀਆਂ ਤਾਂ ਰੋਕੀਆਂ ਜਾ ਰਹੀਆਂ ਨੇ ਕਿਉਂਕਿ ਪੂਰੀ ਦੁਨੀਆ ਦਾ ਹੀ ਮਾਲਕ, ਇਸ ਜਹਾਨ ਦੇ ਬਾਦਸ਼ਾਹ ਆ ਰਹੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਵਾਰੀ ਆ ਰਹੀ ਹੈ। ਸੋ ਇਸ ਕਰਕੇ ਆਪਾਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਰੁਕ ਜਾਓ, ਬਾਬਾ ਜੀ ਨੂੰ ਆ ਲੈਣ ਦਿਓ। ਸਭ ਤੋਂ ਪਹਿਲਾਂ ਤੁਸੀਂ ਕੱਲ੍ਹ ਵੀ ਵਲੋਗ 'ਚ ਦੇਖਿਆ ਸੀ ਟਰੈਕਟਰ ਟਰਾਲੀ ਤੇ ਵੀਰ ਜਿਹੜੇ ਕਿ ਪਾਣੀ 'ਚ ਪਾਣੀ ਉਹ ਤਰੋਕ ਰਹੇ ਨੇ ਰਸਤੇ ਦੇ ਵਿੱਚ, ਹੈ ਨਾ। ਅਤੇ ਉਸ ਤੋਂ ਬਾਅਦ ਸਾਰੀਆਂ ਗੱਡੀਆਂ ਨੂੰ ਰੋਕ ਲਿੱਤਾ ਗਿਆ ਵੀ ਥੋੜ੍ਹੀ ਦੇਰ ਲਈ ਰੁਕ ਜਾਓ, ਕਿਉਂਕਿ ਬਾਬਾ ਜੀ ਨੇ ਆ ਰਹੇ ਨੇ, ਸਾਡੇ ਬਾਬਾ ਜੀ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ ਰਹੇ ਨੇ, ਉਹਨਾਂ ਦੀ ਸਵਾਰੀ ਆ ਰਹੀ ਹੈ। ਬੜੇ ਆਦਰ ਸਤਿਕਾਰ ਦੇ ਨਾਲ ਬਾਬਾ ਜੀ ਨੂੰ ਲੈ ਕੇ ਆਇਆ ਜਾ ਰਿਹਾ। ਫੁੱਲਾਂ ਦੇ ਨਾਲ ਪੂਰੀ ਇਹਨਾਂ ਦੀ ਬੱਸ ਸਜਾਈ ਗਈ ਹੈ। ਔਰ ਪੂਰੇ ਪੰਜਾਬ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਰੱਖੇ ਗਏ ਨੇ, ਹਰ ਜਗ੍ਹਾ 'ਤੇ ਹੀ ਪੂਰੀ ਸ਼ਰਧਾ ਦੇ ਨਾਲ ਸ਼ਹੀਦੀ ਜੋੜ ਮੇਲਿਆਂ ਦੇ ਉੱਪਰ ਅਖੰਡ ਪਾਠ ਕਰਾਏ ਜਾਂਦੇ ਨੇ, ਲੰਗਰ ਚਲਾਇਆ ਜਾਂਦਾ ਔਰ ਸੰਗਤ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਬਹੁਤ ਖੂਬ, ਬਹੁਤ ਖੂਬ। ਇੱਥੇ ਕਾਲਜ ਹੈਗਾ ਜੀ, ਕਾਲਜ ਵਾਲਿਆਂ ਨੇ ਸਾਨੂੰ ਜਗ੍ਹਾ ਦਿੱਤੀ ਹੈ ਕਿ ਅਸੀਂ ਇਸ ਜਗ੍ਹਾ ਦੇ ਉੱਪਰ ਪ੍ਰਕਾਸ਼ ਕਰ ਸਕਦੇ ਮਹਾਰਾਜ ਜੀ ਦਾ। ਅਤੇ ਬੱਸ ਆਪਾਂ ਸਿੱਧੀ ਟੈਂਟ ਦੇ ਵਿੱਚ ਹੀ ਖੜ੍ਹੀ ਕਰ ਦੇਣੀ ਹੈ ਤਾਂ ਕਿ ਬਾਰਿਸ਼ਾਂ ਦਾ ਵੀ ਮਾਹੌਲ ਬਣ ਜਾਂਦਾ। ਹੁਣ ਪਹਿਲਾਂ ਟ੍ਰੈਫਿਕ ਕਲੀਅਰ ਕਰਾ ਦਈਏ ਅਤੇ ਅੰਦਰ ਚੱਲੀਏ, ਬਾਬਾ ਜੀ ਦੇ ਮੱਥਾ ਟੇਕੀਏ। ਆਹ ਰੋਡ ਹੈ ਹਾਈਵੇ ਜਿਹੜਾ ਪੈਂਦਾ। ਪਹਿਲਾਂ ਉੱਥੇ ਇੱਕ ਵਾਰੀ ਅਖੰਡ ਪਾਠ ਸਾਹਿਬ ਜੀ ਦਾ ਆਰੰਭ ਹੋ ਜੇ, ਉਸ ਤੋਂ ਬਾਅਦ ਸੰਗਤ ਬੈਠ ਕੇ ਜਿਨ੍ਹਾਂ ਨੇ ਪਾਠ ਸੁਣਨਾ ਪਾਠ ਸੁਣ ਸਕਦੀ ਹੈ। ਉਸ ਤੋਂ ਬਾਅਦ ਲੰਗਰ ਦੀ ਸ਼ੁਰੂਆਤ ਹੋ ਸਕੇ, ਲੰਗਰ ਸ਼ੁਰੂ ਵਰਤਾਣਾ ਕੀਤਾ ਜਾਏ ਬਾਬਾ ਜੀ ਨੂੰ ਭੋਗ ਲਗਵਾ ਕੇ ਪਹਿਲਾਂ। ਔਰ ਸਭ ਤੋਂ ਪਹਿਲਾਂ ਇੱਥੇ ਦੇਗ ਵੀ ਬਣੂਗੀ। ਆਹ ਟੈਂਟ ਲਗਾਇਆ ਗਿਆ ਜੀ, ਟੈਂਟ ਦੇ ਵਿੱਚ ਦਰੀਆਂ ਵੀ ਵਿਛਾਈਆਂ ਗਈਆਂ ਨੇ ਤਾਂ ਕਿ ਸੰਗਤ ਬੈਠ ਸਕੇ। ਅਤੇ ਬੱਸ ਪੂਰੀ ਦੀ ਪੂਰੀ ਪਾਲਕੀ ਸਾਹਿਬ ਦੇ ਨਾਲ ਇੱਦਾਂ ਹੀ ਇੱਥੇ ਖੜ੍ਹੀ ਕਰ ਦਿੱਤੀ ਗਈ ਹੈ ਅਤੇ ਅੰਦਰ ਹੀ ਪ੍ਰਕਾਸ਼ ਮਹਾਰਾਜ ਜੀ ਦਾ ਹੋਇਆ ਹੋਇਆ ਅਤੇ ਇੱਥੇ ਹੀ ਅਖੰਡ ਪਾਠ ਸਾਹਿਬ ਸ਼ੁਰੂਆਤ ਹੋਏਗੀ, ਆਰੰਭ ਹੋਣਗੇ ਅਤੇ ਇੱਥੇ ਹੀ ਸਮਾਪਤੀ ਹੋਏਗੀ। ਬੱਸ ਨੂੰ ਲੈ ਕੇ ਨਹੀਂ ਜਾਇਆ ਜਾਣਾ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਬਾਰਿਸ਼ ਜੇ ਪੈ ਗਈ ਤਾਂ ਦਿੱਕਤ ਆ ਸਕਦੀ ਹੈ। ਇੱਥੇ ਹੀ ਸਾਡੇ ਪਿੰਡ ਵਾਲੇ ਜਾਂ ਹੋਰ ਨੇੜੇ ਤੋਂ ਸੰਗਤ ਜਿਹੜੇ ਬਾਬਾ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰ ਸਕਦੇ, ਇੱਥੇ ਹੀ ਆ ਸਕਦੇ ਨੇ।
ਇੱਧਰਲੀ ਸਾਈਡ ਟੈਂਟ ਲਗਾਏ ਗਏ ਨੇ, ਸਬਜ਼ੀਆਂ ਬਣ ਰਹੀਆਂ ਨੇ, ਦੇਗੇ ਗਰਮ ਹੋ ਰਹੇ ਨੇ, ਕੜਾਹੇ ਵੱਡੇ ਵੱਡੇ ਚੜ੍ਹਾਏ ਗਏ ਨੇ, ਆਹ ਸਬਜ਼ੀਆਂ ਉਬਾਲੀਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਸਬਜ਼ੀਆਂ ਬਣ ਰਹੀਆਂ ਨੇ। ਪੂਰੇ ਪਿੰਡ ਦੇ ਹੀ ਵੀਰ ਭਰਾ, ਬਜ਼ੁਰਗ, ਛੋਟੇ ਵੱਡੇ ਸਾਰੇ ਸੇਵਾ ਕਰ ਰਹੇ ਨੇ। ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ ਔਰ ਆਪਣੇ ਆਪ ਨੂੰ ਅਸੀਂ ਬੜੇ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡੇ ਪਿੰਡ ਨੂੰ ਇੱਕ ਮੌਕਾ ਮਿਲਿਆ ਜਾਂ ਸਾਡੇ ਪਿੰਡ ਨੂੰ ਸੇਵਾ ਨਿਭਾਉਣ ਦਾ ਮੌਕਾ ਮਿਲਿਆ। ਆਹ ਬਾਲਣ ਹੈ ਜੀ, ਟਰਾਲੀ ਭਰ ਕੇ ਬਾਲਣ ਵੀ ਰੱਖਿਆ ਗਿਆ ਲੱਕੜਾਂ ਦਾ, ਜਿਹਦੇ ਨਾਲ ਸਾਰੀਆਂ ਸਬਜ਼ੀਆਂ ਬਣਨਗੀਆਂ। ਵੱਡੇ ਵੱਡੇ ਕੜਾਹਿਆਂ ਦੇ ਵਿੱਚ ਸਬਜ਼ੀਆਂ ਬਣਦੀਆਂ ਨੇ, ਕਿਉਂਕਿ ਸੰਗਤ ਜਿਹੜੀ ਆਉਂਦੀ ਹੈ, ਰਾਹੀ ਹੁੰਦੇ ਨੇ, ਜਿਨ੍ਹਾਂ ਨੇ ਆਪਣੇ ਇਸ ਰਸਤੇ ਤੋਂ, ਇਸ ਮਾਰਗ ਤੋਂ ਨਿਕਲਣਾ ਹੈ, ਜਿਨ੍ਹਾਂ ਨੇ ਜਾਣਾ ਹੈ, ਉਹਨਾਂ ਨੇ ਲੰਗਰ ਛਕਣਾ ਹੋਏਗਾ ਤੇ ਪ੍ਰਸ਼ਾਦਾ ਫੁਲਕਾ ਤਿਆਰ ਕੀਤਾ ਜਾ ਰਿਹਾ ਹੈ। ਸਵੇਰ ਸਵੇਰ ਦੇ ਟਾਈਮ ਚਾਹ ਤੇ ਬਿਸਕੁਟਾਂ ਦਾ ਲੰਗਰ ਹੋਏਗਾ। ਉਸ ਤੋਂ ਬਾਅਦ ਪ੍ਰਸ਼ਾਦਾ ਦੇ ਨਾਲ ਆਲੂ, ਗਾਜਰ, ਮਟਰਾਂ ਦੀ ਸਬਜ਼ੀ ਹੋਏਗੀ, ਸੁੱਕੀ ਸਬਜ਼ੀ।
ਹੈਵੀ ਡਿਊਟੀਆਂ।
ਹਾਂਜੀ ਹਾਂ, ਮਹਾਰਾਜ ਦੀ ਹੈ ਜੀ।
ਉਹੀ ਤਾਂ ਹੈਵੀ ਡਿਊਟੀ ਅੱਜ ਦੀ ਤਾਂ।
ਲੋ ਜੀ ਦੋਸਤੋ, ਲੰਗਰ ਦੀ ਸ਼ੁਰੂਆਤ ਹੋ ਚੁੱਕੀ ਏ। ਕੇਸਰੀ ਝੰਡੇ ਨਿਸ਼ਾਨ ਸਾਹਿਬ ਲੈ ਕੇ, ਨਿਸ਼ਾਨ ਸਾਹਿਬ ਸਾਡੀ ਸਿੱਖ ਕੌਮ ਦੇ ਜਿਹੜੀ ਨਿਸ਼ਾਨੀਆਂ ਨੇ, ਲੈ ਕੇ ਸੇਵਾਦਾਰ ਖੜ੍ਹ ਗਏ ਨੇ ਵੀ ਸੰਗਤ ਨੂੰ ਰੋਕਣ ਵਾਸਤੇ। ਜਿਨ੍ਹਾਂ ਨੇ ਪ੍ਰਸ਼ਾਦਾ ਛਕਣਾ ਹੈ, ਜਿਨ੍ਹਾਂ ਨੇ ਚਾਹ ਛਕਣੀ ਹੈ, ਪਲੀਜ਼ ਵੀ ਬੇਨਤੀ ਸਵੀਕਾਰ ਕਰੋ ਤੇ ਰੁਕ ਕੇ ਚਾਹ ਛਕ ਕੇ ਜਾਓ। ਬਿਸਕੁਟਾਂ ਦਾ ਲੰਗਰ ਵੀ ਤਿਆਰ ਕੀਤਾ ਗਿਆ ਨਾਲ। ਉਸ ਤੋਂ ਬਾਅਦ ਕੁਝ ਭਰਾ ਰੁਕਣ ਲੱਗ ਗਏ ਔਰ ਬੜਾ ਵਧੀਆ ਲੱਗਦਾ ਮਾਹੌਲ ਜਦੋਂ ਸਾਰੇ ਪਿੰਡ ਦੇ ਵੀਰ ਭਰਾ ਇਕੱਠੇ ਹੋ ਕੇ, ਇਕਜੁੱਟ ਹੋ ਕੇ ਸਮਾਗਮ ਕਰਦੇ ਨੇ ਤੇ ਬੜਾ ਖੁਸ਼ੀ ਖੁਸ਼ੀ ਦਾ ਮਾਹੌਲ ਹੁੰਦਾ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਟਾਈਮ ਬੀਤਦਾ ਗਿਆ, ਉੱਥੇ ਚਾਹ ਦੇ ਨਾਲ ਨਾਲ ਪ੍ਰਸ਼ਾਦਾ ਵੀ ਸ਼ੁਰੂ ਹੋ ਗਿਆ। ਪ੍ਰਸ਼ਾਦੇ ਦਾ ਲੰਗਰ ਵੀ ਸਟਾਰਟ ਕਰ ਦਿੱਤਾ ਗਿਆ, ਸਬਜ਼ੀਆਂ ਦੇ ਨਾਲ ਪ੍ਰਸ਼ਾਦਾ। ਜਦੋਂ ਕੋਈ ਵੱਡਾ ਵਾਹਨ ਰੁਕਦਾ, ਵੱਡੀ ਗੱਡੀ ਰੁਕਦੀ ਹੈ, ਜਿਵੇਂ ਕਿ ਬੱਸ ਰੁਕ ਜਾਂਦੀ ਹੈ, ਤਾਂ ਸਾਰੇ ਸੇਵਾਦਾਰਾਂ ਦੇ ਅੰਦਰ ਇੱਕ ਖੁਸ਼ੀ ਦੀ ਭਾਵਨਾ ਜਾਗ ਜਾਂਦੀ ਹੈ ਕਿ ਹੁਣ ਵੱਧ ਤੋਂ ਵੱਧ ਸੰਗਤ ਇਕੱਠੀ ਹੋ ਕੇ ਪ੍ਰਸ਼ਾਦਾ ਛਕ ਸਕੇਗੀ। ਤੇ ਬੜਾ ਆਨੰਦ ਜਿਹਾ ਆਇਆ ਸਾਰਿਆਂ ਨੂੰ ਇਕੱਠੇ ਹੋ ਕੇ ਅਸੀਂ ਜੋ ਇੱਥੇ ਸਾਰਿਆਂ ਨੇ ਸੇਵਾ ਕੀਤੀ। ਪਰਮਾਤਮਾ ਸਾਰੇ ਮੇਰੇ ਵੀਰਾਂ ਨੂੰ, ਸਾਰੇ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਗੁਰੂ ਕਾ ਲੰਗਰ ਸਮੂਹ ਸਾਧ ਸੰਗਤ ਪਿੰਡ ਕੋਲੀ ਵੱਲੋਂ। ਤੇ ਆਹ ਮੇਰੇ ਬਾਬਾ ਜੀ ਦੀ ਤਸਵੀਰ। ਤੇ ਆਹ ਹੁਣ ਸ਼ੁਰੂਆਤ ਹੋਈ ਹੈ ਜੀ ਸਬਜ਼ੀ ਦੀ, ਆਲੂ, ਗਾਜਰਾਂ, ਮਟਰ, ਤੇ ਆਹ ਸਾਰੇ ਭਰਾ ਖੁਸ਼ੀ ਖੁਸ਼ੀ ਲੰਗਰ ਵਰਤਾਉਂਦੇ ਹੋਏ। ਚਲੋ ਹੁਣ ਅਸੀਂ ਸੇਵਾ ਕਰ ਲਈਏ।
ਜਾ ਰਹੇ ਹੋ? ਜਾਓ, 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 ਬਾਏ। ਚਲੋ, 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 ਚਲੋ। ਤੂੰ ਕਿਉਂ ਜਾ ਰਿਹਾ ਹੈ? ਇਹਨੂੰ ਧੱਕੇ ਨਾਲ ਤਿਆਰ ਕਿਹਨੇ ਕਰਾਇਆ? ਕਹਿੰਦਾ ਮੈਨੂੰ ਧੱਕੇ ਨਾਲ ਲੈ ਕੇ ਜਾ ਰਹੇ ਨੇ, ਮੈਂ ਜਾਣਾ ਨਹੀਂ। ਹੈਂ? ਹੈਂ ਮੰਮੀ, ਇਹਨੂੰ ਧੱਕੇ ਨਾਲ ਕਿਉਂ ਭੇਜ ਰਹੇ ਹੋ?
ਕਹਿੰਦਾ ਟ੍ਰੇਨ ਤੇ ਚੱਲੋ, ਨਾ ਮੈਂ ਗੱਡੀ ਤੇ ਜਾਣਾ ਤੇ ਨਾ ਮੈਂ ਬੱਸ ਤੇ ਜਾਣਾ।
ਕੌਣ? ਨਹੀਂ, ਕਹਿੰਦਾ ਮੈਂ ਜਾਣਾ ਹੀ ਨਹੀਂ ਸੀ, ਮੈਨੂੰ ਧੱਕੇ ਨਾਲ ਲੈ ਕੇ ਜਾ ਰਹੇ ਨੇ।
ਮੈਂ ਕਿਹਾ ਹੀ ਨਹੀਂ ਸੀਗਾ।
ਹਾਂ, ਮੈਂ ਕਦੋਂ ਕਦਾ ਨਹੀਂ ਕਿਹਾ ਸੀ
ਵੀ ਜਾਣ ਨਾਲ।
ਉਰੇ ਆ, ਤੂੰ ਜਾਣ ਦਾ ਕਿਹਾ ਨਹੀਂ, ਦਾਦੂ ਨੂੰ ਨਹੀਂ ਕਿਹਾ?
ਮੈਂ ਨਹੀਂ ਕਿਹਾ।
ਹਾਏ, ਪਾਪਾ ਕਿੰਨੇ ਮੁੱਕਰ ਗਿਆ ਨਾ।
ਕਿਹਾ ਸੀ ਨਹੀਂ ਵੀ ਮੈਂ ਜਾਣਾ ਹੈ।
ਮੈਂ ਜਾਣਾ,
ਅਗਮ ਕਹਿ ਰਹੇ ਸੀ ਨਾ ਮੈਂ ਜਾਣਾ।
ਨਹੀਂ, ਬਿਲਕੁਲ ਨਹੀਂ ਕਿਹਾ।
ਬਾਏ ਮਾਮੂ।
ਏ ਪਖੰਡੀ ਪਖੰਡੀ, ਬਾਏ ਪਖੰਡੀ।
ਮੈਨੂੰ ਬਾਈ ਨਹੀਂ ਕਰਨਾ।
नानू को बाय कर दो भाई, तो जा रहा है मामू के साथ।
ਪਰਮ ਵੀ ਜਾ ਰਹੀ ਹੈ। ਜਾਓ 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 ਪਰਮ ਜੀ ਜਾਓ। ਚੱਲ ਅਗਮ ਸਿਆਂ, ਛੱਡ ਕੇ ਜਾ ਰਹੇ ਨੇ ਚਾਚੂ ਨੂੰ। ਰਹਿਣ ਦੇ, ਰਹਿਣ ਦੇ, ਉਹ ਰਹਿਣ ਦੇ ਭਰਾ, ਰਹਿਣ ਦੇ। ਬਾਏ ਬਾਏ।
ਇਹਨਾਂ ਨੂੰ ਬੱਚਿਆਂ ਨੂੰ ਦੇ ਦੇ ਕੁਝ ਖਾਣ ਪੀਣ ਨੂੰ, ਇੱਥੇ ਦੇ ਨਾ ਰਸਤੇ 'ਚ ਖਾਂਦੇ ਜਾਣਗੇ ਕੁਝ।
ਚੰਗਾ ਜੀ ਚੰਗਾ, ਬਾਏ ਬਾਏ, ਜਾਓ ਜਾਓ, ਚਲੋ ਚਲੋ। ਇਹ ਜਾ ਰਹੇ ਨੇ ਅੰਮ੍ਰਿਤਸਰ ਸਾਹਿਬ, ਨਾਲ ਦੀਦੀ ਨੂੰ ਛੱਡ ਦੇਣਗੇ ਤੇ ਨਾਲ ਪਰਮ ਦੀ ਦਵਾਈ ਲੈਣੀ ਹੈ। ਜਾਏ, ਬਾਏ ਪਰਮ। ਚੱਲ ਚੰਗਾ, ਬਾਏ ਭਾਬੀ। ਉਹ ਚੱਲ ਜਾ ਹੁਣ, ਤੂੰ ਕਿਉਂ ਟੈਨਸ਼ਨ ਲਈ ਜਾਂਦਾ?
ਮੱਥਾ ਟੇਕਿਆ, ਮੈਂ ਕਿਹਾ ਮੱਥਾ ਟੇਕ ਬਾਬਾ।
ਬਾਏ ਦੀਦੀ, bye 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 ਭਾਬੀ। ਜਾਓ ਜੀ ਜਾਓ, ਅੰਮ੍ਰਿਤਸਰ ਸਾਹਿਬ ਮੱਥਾ ਟੇਕ ਕੇ ਆਓ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੈ ਜੀ 26 ਤਰੀਕ, ਦਿਨ ਦੂਜਾ ਜਦੋਂ ਅਖੰਡ ਪਾਠ ਸਾਹਿਬ ਦਾ। ਮੈਂ ਅੱਜ ਥੋੜ੍ਹਾ ਲੇਟ ਹੋ ਗਿਆ ਜਾਂਦੇ ਜਾਂਦੇ। ਅੱਜ ਧੁੰਦ ਜ਼ਿਆਦਾ ਪੈ ਰਹੀ ਹੈ ਕਿਉਂਕਿ ਸਵੇਰੇ ਸਵੇਰੇ ਵੀਰੇ ਭਾਬੀ ਹੋਣੇ ਅੰਮ੍ਰਿਤਸਰ ਗਏ ਹੋਏ ਨੇ ਕੱਲ੍ਹ ਦੇ, ਤੇ ਮੈਂ, ਮੰਮੀ ਪਾਪਾ ਤੇ ਕਿਰਨ ਤੇ ਇਬਾਦਤ, ਅਸੀਂ ਪੰਜੋ ਜਣੇ ਘਰੇ ਆ। ਤੇ ਫਿਰ ਸਵੇਰੇ ਸਵੇਰੇ ਹੈ ਨਾ ਜਿਵੇਂ ਇਬਾਦਤ ਨੂੰ ਸਾਂਭਣਾ ਤੇ ਮੰਮੀ ਹੁਣਾਂ ਨੇ ਘਰ ਦਾ ਮਤਲਬ ਰੋਟੀ ਪਾਣੀ ਕਰਨਾ ਇਹ ਉਹ, ਤੇ ਮੈਂ ਉੱਧਰ ਹੀ ਬਿਜ਼ੀ ਹੋ ਗਿਆ ਤਾਂ ਥੋੜ੍ਹਾ ਲੇਟ ਹੋ ਗਿਆ। ਹੁਣ ਮੈਂ ਚੱਲਿਆ, ਹੁਣ ਚੱਲਦੇ ਆ ਜੀ, ਗੱਡੀ ਲੈ ਕੇ ਜਾਵਾਂਗਾ ਕਿਉਂਕਿ ਸਕੂਟੀ ਦੇ ਉੱਪਰ ਠੰਡ ਲੱਗਦੀ ਹੈ। ਵਾਧੂ ਜਗ੍ਹਾ ਹੈਗੀ ਪਾਰਕ ਕਰਨ ਦੀ ਉੱਤੇ, ਤੇ ਆਪਣੀ ਪਾਰਕਿੰਗ 'ਚ ਗੱਡੀ ਖੜੀ ਹੈ। ਆਓ ਟਰੈਕਟਰ ਲਾ ਛੱਡਿਆ ਵੀਰੇ ਨੇ ਇੱਥੇ।
ਵੀਰੇ।
ਆ ਜਾਓ ਆ ਜਾਓ
ਬਹੁਤ ਕਿਰਪਾ ਕੀਤੀ ਕੋਲੀ ਪਿੰਡ ਦੇ ਮਾਲਕ ਨੇ ਆਪਣੀ ਬਹੁਤ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਆ, ਏਦਾਂ ਹੀ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ੇ ਇਸ ਨਗਰ ਨੂੰ, ਤਾਂ ਜੋ ਹਰ ਸਾਲ ਏਦਾਂ ਹੀ ਸੇਵਾ ਕਰਦਾ ਰਵੇ ਨਗਰ।
ਇਹ ਕੋਹਲੀ ਪਿੰਡ ਵਾਲੇ, ਕੋਹਲੀ ਪਿੰਡ ਵਾਲੇ। ਹੁਣ ਦੇਖੋ ਬੱਸ ਰੋਕਣਗੇ, ਇਹਨਾਂ ਚੜ ਜਾਣਾ ਸਾਰਿਆਂ ਨੇ ਬੱਸ ਦੇ ਵਿੱਚ।
ਇਬਾਦਤ ਆ ਕੀ ਆ?
ਫਿਰ ਸਾਰੇ ਪੁੱਛਦੇ ਨੇ ਇਬਾਦਤ ਨੂੰ ਕੱਪੜੇ ਕਿਉਂ ਨਹੀਂ ਪਵਾਉਂਦੇ? ਆਹ ਪਵਾਂ
ਲੱਤਾਂ ਇਕੱਠੀਆਂ ਕਰ ਲਓ।
ਲੱਤਾਂ ਇੱਥੇ ਪਹੁੰਚੀਆਂ ਵੀ ਨਹੀਂ ਦੀਆਂ, ਦੇਖ
ਵੈਸੇ ਆਉਣ ਨੂੰ ਆ ਸਕਦੀ ਜੇ ਲੱਤਾਂ ਸਿੱਧੀਆਂ ਕਰਨ ਤੇ। ਚਲੋ ਥੋੜੀ ਬਹੁਤੀ ਦਾ ਕੋਈ ਇੰਨਾ ਖਾਸ ਉਹ ਨਹੀਂ ਹੁੰਦਾ ਹੈਗਾ ਹਨਾ, ਪਰ ਇਹ ਗੱਲ ਆ ਵੀ ਇਹ ਨਾ ਲੱਤਾਂ ਸਿੱਧੀਆਂ ਨਹੀਂ ਕਰਦੀ ਹੈਗੀ, ਇਕੱਠੀਆਂ ਕਰਕੇ ਰੱਖਦੀ ਹੈ ਜੇ ਲੱਤਾਂ ਇਹ, ਹਨਾ।
ਸਹੀ ਗੱਲ ਕਦੇ ਥੱਲੇ ਕਰ ਮੁੜ ਕੇ, ਹਾਂ ਹੁਣ ਕਰ ਲਾ।
ਹਾਂ,
ਬੰਦ ਨਹੀਂ ਲੱਤਾਂ ਇਹਦੇ ਨਾਲ, ਇੱਥੇ ਇੱਥੇ ਬੰਦ ਨੇ
ਅੰਦਰ ਮੈਂ ਕਹਿੰਦੀ ਤੇ ਲੱਤਾਂ ਬੰਨ ਦਿੰਨੇ ਆ।
ਅੰਦਰ। ਫਿਰ ਇੱਕ ਲੱਤ ਕਿਵੇਂ ਬੰਨਾਂਗੇ, ਕਿਹਦੇ ਨਾਲ ਬੰਨਾਂਗੇ?
ਨਹੀਂ, ਹਾਂ, ਉਹ ਇਕੱਠੇ।
ਦੋ ਫਿਰ ਕਿੱਧਰੋਂ? ਹਾਂ ਹੁਣ ਐ ਕਰਦੇ ਨੇ, ਇੱਥੇ ਇੱਥੇ ਰੱਸੀ ਨਾਲ ਬੰਨ ਦੇਣਾ।
ਮੂੰਹ ਦਿਖਾ ਕਿ ਮੈਂ ਲੁੱਕ ਗਈ ਮੈਂ।
ਟੋਪੀ ਲਾ ਦਿੰਨੇ ਆ, ਉਤਾਰਨ ਵਾਲੀ ਹੈ ਕਿ ਨਾਲ ਹੀ ਹੈ?
ਹਾਂ ਹਾਂ, ਟਿਕਲੋ ਟਿਕਲੋ ਟਿਕਲੋ, ਫਸ ਗਿਆ ਸੀ ਵਿੱਚ। ਹੁਣ ਫੁੱਲ ਵੱਡੀ ਹੋ ਜਾ ਫਿਰ, ਤਾਂ ਹੀ ਤਾਂ ਤੈਨੂੰ ਕੱਪੜੇ ਨਹੀਂ ਆਉਂਦੇ। ਦੇਖ ਰਹੀ ਮੇਰੇ ਵੱਲ ਹੀ, ਉਹ ਬਿਟਰ ਬਿਟਰ ਦੇਖਦੀ ਏ।
ਵੱਡੀ ਨਹੀਂ ਹੁੰਦੀ ਪਿੱਦੋ ਜੀ।
ਇਹਨੂੰ ਅੱਜ ਰਾਜਪੁਰੇ ਲੈ ਕੇ ਚੱਲੇ ਆ। ਰਾਜਪੁਰੇ ਚੱਲੀਏ ਮੰਮਾ ਨਾਲ, ਦਾਦੀ ਨਾਲ।
ਚਲੋ ਤੁਸੀਂ ਕਰੋ, ਮੈਂ ਫਿਰ ਤਿਆਰ ਹੋ ਜਾ। ਮੈਂ ਦੇ ਦਾ ਹੱਸਣੀ ਹੱਸਣੀ
ਫਿਰ ਇਹ ਪਾਉਣਾ ਕਿ ਰਹਿਣ ਦੀਏ? ਓਏ ਇਹਨੂੰ ਕੀ ਪਵਾਵਾਂ? ਜਿਹੜੇ ਕੱਪੜੇ ਬਹੁਤ ਚ ਲੁੱਕ ਜਾਂਦੀ ਏ।
ਬਟਰੂ ਜੀ।
ਇਹਨੂੰ ਪਵਾਵਾਂ ਕੀ ਯਾਰ ਮੈਂ? ਹਾਂ,
ਚਲੋ।
ਕੀ ਲਿਆਏਗਾ ਮੇਰੇ ਲਈ?
ਪਕੌੜੇ
ਆਏ ਓਏ,
ਤੇ ਪਤੋੜੇ ਲਿਆਉਂਗਾ ਦਾਦੀ, ਪਤੋੜੇ ਤੇ ਪਤੋੜੇ ਲਿਆਵਾਂਗਾ, ਪਤੋੜੇ।
ਆਏ ਪੁੱਤੂ, ਓਏ ਪੁੱਤ, ਦੇਖ ਤੂੰ ਦਾਦੀ ਨੂੰ ਰਿਹਾ।
ਚੱਲ ਚੱਲੀਏ।
ਚਲੋ।
ਫੋਨ ਨਹੀਂ ਲੱਭਿਆ ਮੇਰਾ ਵਾਲਾ।
ਨਹੀਂ।
ਲਓ ਜੀ, ਮੇਰੀ ਮੰਮੀ ਨੇ ਤੇ ਕਿਰਨ ਨੇ ਕਰ ਲਈ ਸ਼ਾਪਿੰਗ, ਮੇਰੀ ਕੁੜੀ ਰਹਿ ਗਈ। ਮੇਰੀ ਕੁੜੀ ਵਾਸਤੇ ਇਹਨਾਂ ਨੇ ਕੁਝ ਨਹੀਂ ਲਿੱਤਾ। ਕਿਉਂ ਲਿੱਤਾ ਭਾਈ?
ਜੂਸ ਆ ਗਿਆ।
ਓਹੋ ਹੋ ਹੋ। ਮੰਮੀ ਤੇ ਕਿਰਨ ਚਲੇ ਗਏ ਨੇ ਮਾਰਕੀਟ ਦੇ ਵਿੱਚ, ਮੈਂ ਤੇ ਇਬਾਦਤ ਕਾਰ ਦੇ ਵਿੱਚ ਬੈਠੇ ਆ।
ਆਹ ਦੇਖੋ ਇਬਾਦਤ ਦੀ ਕਾਰ, ਇਹ ਕੈਰੀ ਕੋਟ ਨੂੰ ਮੈਂ ਬੜੇ ਵਧੀਆ ਤਰੀਕੇ ਨਾਲ ਤੇ ਕਾਰ ਸੀਟ ਨਾਲ ਬੰਨਤਾ। ਇਹਦੇ ਵਿੱਚ ਪੈ ਜਾਂਦਾ ਇਹ ਵਾਲਾ ਤੇ ਇਹਦੇ ਪਿੱਛੇ ਬੱਕਲ ਬਣਿਆ ਹੋਇਆ ਇੱਕ, ਬਾਕੀ ਦੇ ਪਿੱਛੋਂ ਘੁੰਮ ਕੇ ਉਹਦੇ 'ਚ ਪੈ ਜਾਂਦੀ। ਇਹ ਪੂਰੀ ਸਟਰੋਂਗ ਹੋ ਚੁੱਕੀ ਹੁਣ, ਇਹ ਹਿੱਲ ਨਹੀਂ ਸਕਦੀ ਸੀਟ ਜਮ੍ਹਾਂ ਵੀ ਪੂਰੀ ਜੇ ਆਪਾਂ ਹਿਲਾਉਣ ਦੀ ਕੋਸ਼ਿਸ਼ ਕਰੀਏ। ਬੱਚੇ ਵਾਸਤੇ ਸੇਫਟੀ ਹੈ। ਔਰ ਉਲਟਾ ਕਰਕੇ ਵੈਸੇ ਤਾਂ ਇਹਨੂੰ ਪਿਛਲੀ ਸੀਟ 'ਤੇ ਬਿਠਾਉਣਾ ਚਾਹੀਦਾ ਸੀ, ਬਟ ਹੁਣ ਕਾਰ ਦੇ ਵਿੱਚ ਕੋਈ ਨਹੀਂ ਗਿਆ, ਸੋ ਕਰਕੇ ਮੈਂ ਬਹੁਤ ਸਲੋਲੀ ਸਲੋਲੀ ਕਾਰ ਲੈ ਕੇ ਆਇਆ, ਕਿਉਂਕਿ ਬਾਜ਼ਾਰ ਦੇ ਵਿੱਚ ਹੀ ਆ, ਮਾਰਕੀਟ ਦੇ ਵਿੱਚ, ਮੈਂ ਕਿਹੜਾ ਹਾਈਵੇ 'ਤੇ ਆ। ਇਸ ਕਰਕੇ ਮੈਂ ਇਹਨੂੰ ਅਗਲੀ ਸੀਟ 'ਤੇ ਹੀ ਬਿਠਾ ਲਿਆ, ਕਿਉਂਕਿ ਫਿਰ ਇਹਨਾਂ ਗੱਲਾਂ ਗੁੱਲਾਂ ਕਰਦਾ ਰਹਾਂਗਾ ਨਾ ਜੇ ਉੱਠ ਗਈ, ਹਲੇ ਤਾਂ ਸੁੱਤੀ ਹੈ ਤੇ ਬਸ ਥੋੜ੍ਹਾ ਥੋੜ੍ਹਾ ਹਿਲਾ ਦੇਣਾ ਜਦੋਂ ਇਹ ਨੀਂਦ ਖੋਲ੍ਹਣ ਦੀ ਕੋਸ਼ਿਸ਼ ਕਰਦੀ ਹੈ। ਤੇ ਮੰਮੀ ਹੁਣੇ ਫਿਰ ਮਾਰਕੀਟ ਨੇ, ਕਿਰਨ ਨੇ ਕੁਛ ਲੈਣਾ ਸੀ ਸਮਾਨ ਆਪਣਾ, ਉਹ ਕਹਿੰਦੇ ਮੇਰੇ ਕੋਲ ਵਿੰਟਰਸ ਵਾਸਤੇ ਕੋਈ ਨਾ ਲੋਅਰਾਂ ਨੇ ਨਾ ਕੋਈ ਹੁੱਡੀਆਂ ਨੇ। ਮੈਂ ਕਿਹਾ ਤੁਸੀਂ ਜਾਓ ਲੈ ਆਓ ਫਿਰ ਜੋ ਕੁਛ ਲੈਣਾ। ਔਰ ਮੰਮੀ ਨੇ ਵੀ ਥੋੜ੍ਹਾ ਸਮਾਨ ਲੈਣਾ ਸੀ ਤੇ ਇਹਨਾਂ ਨੇ ਕੁਛ ਸੂਟਸ ਵਗੈਰਾ ਵੀ ਲੈਣੇ ਸੀ ਮੰਮੀ ਨੇ ਤੇ ਕਿਰਨ ਨੇ, ਉਹ ਵੀ ਲੈ ਲਏ ਨੇ। ਮੈਂ ਕਿਹਾ ਉਹ ਵੀ ਸਟਿਚ ਕਰਾਉਣ ਵਾਸਤੇ ਵੀ ਦੇ ਆਓ, ਨਿਬੇੜ ਆਓ ਕੰਮ ਹੁਣੇ ਹੀ, ਫਿਰ ਵਾਰ-ਵਾਰ ਬਾਜ਼ਾਰ ਨਹੀਂ ਆਵਾਂਗੇ। ਤੇ ਫਿਰ ਉਸ ਤੋਂ ਬਾਅਦ ਮੰਮੀ ਨੇ ਕੋਈ ਐਨਕ ਲੈਣੀ ਹੈ, ਉਹਦਾ ਫਰੇਮ ਲੈਣਾ ਤੇ ਐਨਕ ਜਿਹੜੀ ਗਲਾਸਿਸ ਹੋਣਗੇ ਉਹ ਡਾਕਟਰ ਦੇ ਅਕੋਰਡਿੰਗ ਪਵਾਉਣਗੇ। ਉਹ ਕਹਿੰਦੇ ਮੇਰੀ ਨਿਗਾਹ ਮੈਂ ਚੈੱਕ ਕਰਾਉਣਾ ਵੀ ਘਟੀ ਹੈ ਕਿ ਵਧੀਆ, ਫਿਰ ਉਸ ਅਕੋਰਡਿੰਗ ਦੇਖ ਲਾਂਗੇ। ਤੇ ਲੰਗਰ ਪਿੰਡ ਦੇ ਵਿੱਚ ਹਾਲੇ ਵੀ ਸਾਡਾ ਚਾਲੂ ਏ, ਚੱਲ ਰਿਹਾ। ਤੇ ਇੰਨੇ 'ਚ ਮੰਮੀ ਹੋਰੀ ਆਉਂਦੇ ਨੇ, ਮੈਂ ਇਬਾਦਤ ਨਾਲ ਬੈਠਦਾ। ਤੇ ਜਿਹੜੇ ਵੀ ਭੈਣ ਭਰਾ ਨਹੀਂ ਪਹੁੰਚ ਪਾਏ, ਕੋਲੀ ਪਿੰਡ ਦੇ ਲੰਗਰ ਤੇ ਜ਼ਰੂਰ ਪਹੁੰਚਿਓ। ਔਰ ਕੱਲ੍ਹ 27 ਤਰੀਕ ਨੂੰ ਸਾਗ ਤੇ ਮੱਕੀ ਦੀ ਰੋਟੀ ਦਾ ਲੰਗਰ ਚੱਲੇਗਾ, ਜ਼ਰੂਰ ਆਇਓ ਨੇੜੇ ਤੇੜੇ ਵਾਲੇ ਸਾਗ ਤੇ ਮੱਕੀ ਦੀ ਰੋਟੀ ਲਈ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕੱਲ੍ਹ। ਧੰਨਵਾਦ।